ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਜਿਹੜੀ ਤੁਸੀਂ ਘੋੜੀ ਦੇਖ ਰਹੇ ਹੋ, ਇਹ ਛੇ ਸੱਤ ਦਿਨਾਂ 'ਚ ਬੰਨ੍ਹ ਖੁੱਲ੍ਹਿਆ। ਅੱਜ ਆਪਾਂ ਕੋਲਿਕ ਬਾਰੇ ਗੱਲ ਕਰਨੀ ਆ, ਧਿਆਨ ਨਾਲ ਵੀਡੀਓ ਸੁਣਿਓ, ਠੀਕ ਆ। ਕੋਲਿਕ ਕੀ ਹੁੰਦਾ ਤੇ ਇਹ 'ਚ ਸਾਵਧਾਨੀਆਂ ਕੀ ਨੇ। ਪਿੱਛੇ ਕਾਫੀ ਟਾਈਮ ਹੋ ਗਿਆ ਵੀਡੀਓ ਨਹੀਂ ਪਾਈ ਗਈਆਂ, ਕਿਉਂਕਿ ਕਾਫੀ ਲੰਬਾ ਟਾਈਮ ਫੀਲਡ ਦੇ ਵਿੱਚ ਬਿਜ਼ੀ ਰਹੇ। ਇੱਕ ਰਾਜਸਥਾਨ ਸੀ ਘੋੜੀ, ਉਹ ਵੀ ਠੀਕ ਆ। ਇੱਕ ਮੋਗੇ ਕੋਲ ਸੀ, ਉਹ ਵੀ ਠੀਕ ਆ। ਅਤੇ ਇੱਕ ਇਹ ਸੀਗੀ, ਇਹ ਵੀ ਘੋੜੀ ਹੁਣ ਠੀਕ ਆ, ਬੰਨ੍ਹ ਖੁੱਲ੍ਹ ਗਿਆ ਛੇਵੇਂ ਸੱਤਵੇਂ ਦਿਨ। ਅੱਛਾ, ਮੈਂ ਅੱਜ ਗੱਲ ਕਰਨੀ ਹੈ ਤੁਹਾਡੇ ਨਾਲ ਕੋਲਿਕ 'ਤੇ। ਕੋਲਿਕ ਕੀ ਆ? ਕੋਲਿਕ ਕੋਈ ਪੇਟ ਦੇ ਬੰਨ੍ਹ ਨੂੰ ਕੋਲਿਕ ਨਹੀਂ ਕਹਿੰਦੇ ਹੈਗੇ, ਠੀਕ ਆ। ਕੋਲਿਕ ਦੀਆਂ ਬਹੁਤ ਸਾਰੀਆਂ ਕਿਸਮਾਂ ਨੇ। ਕਿਸੇ ਵੀ ਤਰ੍ਹਾਂ ਦਾ ਪੇਟ ਦੇ ਵਿੱਚ ਹੋਣ ਵਾਲਾ ਦਰਦ, ਉਹਨੂੰ ਕੋਲਿਕ ਕਹਿੰਦੇ ਨੇ। ਉਹ ਹੋ ਸਕਦਾ ਬੰਨ੍ਹ ਦਾ ਹੋਵੇ, ਹੋ ਸਕਦਾ ਗੈਸ ਦਾ ਦਰਦ ਹੋਵੇ, ਹੋ ਸਕਦਾ ਕੋਈ ਅੰਤੜੀ ਨੂੰ ਪ੍ਰੋਬਲਮ ਆ ਗਈ, ਠੀਕ ਹੈ ਜੀ। ਹੋ ਸਕਦਾ ਕੋਈ ਮੰਨ ਲਾ ਉਹਨੂੰ ਐਸੀਡੋਸ ਐਸੀਡੋਸਿਸ ਹੋ ਗਿਆ, ਤੁਸੀਂ ਇੱਕਦਮ ਖਾਣਾ ਦਾਣਾ ਚੇਂਜ ਕਰਤਾ, ਉਹਦੇ ਨਾਲ ਤੇਜ਼ਾਬ ਬਣ ਕੇ ਲੀਵਰ ਡੈਮੇਜ ਹੋਣ ਲੱਗ ਗਿਆ, ਉਹਦੇ ਨਾਲ ਵੀ ਦਰਦ ਹੋਣ ਲੱਗ ਜਾਂਦਾ। ਕਈ ਵਾਰ ਕਿਡਨੀਆਂ ਦਾ ਕ੍ਰੀਏਟਾਈਨ ਲੈਵਲ ਵੱਧ ਜਾਂਦਾ, ਜਿਹਦੇ ਨਾਲ ਕਿਡਨੀਆਂ ਨੂੰ ਸਵੈਲਿੰਗ ਹੋ ਜਾਂਦੀ ਆ, ਕਿਉਂਕਿ ਉਹ ਪ੍ਰੋਪਰ ਵਰਕ ਨਹੀਂ ਕਰ ਪਾਉਂਦੀਆਂ, ਉਹਦਾ ਵੀ ਦਰਦ ਹੋ ਸਕਦਾ। ਯਾਨੀ ਕਾਰਨ ਤਾਂ ਬਹੁਤ ਹੀ ਹੋ ਸਕਦੇ ਨੇ, ਜਿੰਨੇ ਤੁਸੀਂ ਕਾਰਨ ਸੋਚ ਲਓ ਉਨੇ ਕਾਰਨ ਹੋ ਸਕਦੇ ਨੇ। ਇਸੇ ਕਰਕੇ ਜਿਹੜਾ ਕੋਲਿਕ ਆ, ਉਹ ਇੱਕ ਸਿਰਫ ਸਮਝਣ ਦੀ ਗੇਮ ਆ। ਕੋਲਿਕ ਲਈ ਕੋਈ ਦਵਾਈ ਜਾਂ ਕੁਛ ਵੀ ਤੁਸੀਂ ਸਪੈਸੀਫਿਕ ਨਹੀਂ ਕਹਿ ਸਕਦੇ ਵੀ ਇਹਨੂੰ ਆਹੀ ਦਿੱਤਾ ਜਾਊਗਾ। ਉਹ ਸਿਰਫ ਸਮਝਣ ਦੀ ਗੇਮ ਆ। ਜਦੋਂ ਵੀ ਕਿਤੇ ਤੁਹਾਡੇ ਘੋੜੇ ਨੂੰ ਦਰਦ ਹੁੰਦਾ, ਤੁਸੀਂ ਜਿਹੜਾ ਤੁਹਾਡੇ ਨੇੜੇ ਵਾਲਾ ਡਾਕਟਰ ਆ, ਜਿਹਦੇ ਨਾਲ ਤੁਸੀਂ ਵਰਤਦੇ ਹੋ, ਜਿਹੜਾ ਤੁਹਾਡੇ ਨਾਲ ਡੀਲ ਕਰਦਾ, ਉਹਦੇ ਨਾਲ ਸੰਪਰਕ ਕਰੋ ਅਤੇ ਐਟ ਏ ਟਾਈਮ ਘੋੜੇ ਦੀ ਜਾਂਚ ਕਰਾ ਲਓ। ਅਤੇ ਕੋਲਿਕ ਨਾ ਹੋਵੇ, ਉਹਦੇ ਲਈ ਮੋਟੀਆਂ-ਮੋਟੀਆਂ ਸਾਵਧਾਨੀਆਂ ਦੱਸ ਦਿੰਦੇ ਹਾਂ ਆਪਾਂ, ਠੀਕ ਆ। ਇੱਕ ਤਾਂ ਤੁਸੀਂ ਕਦੇ ਵੀ ਉਹਦੇ ਪੱਠੇ ਇੱਕਦਮ ਚੇਂਜ ਨਾ ਕਰੋ, ਇੱਕਦਮ ਉਹਦਾ ਕਦੇ ਵੀ ਦਾਣਾ ਚੇਂਜ ਨਾ ਕਰੋ, ਜਾਂ ਇੱਕਦਮ ਐਕਸਰਸਾਈਜ਼ ਕਰਕੇ ਆਇਆ ਉਦੋਂ ਹੀ ਮਤਲਬ ਤੁਸੀਂ ਉਹਨੂੰ ਵਰਕ ਦਿੱਤਾ, ਇੱਕਦਮ ਉਹਨੂੰ ਜਦੀ ਦਾਣਾ ਖਾਣ ਨੂੰ ਨਾ ਪਾਓ ਜਾਂ ਪਾਣੀ ਨਾ ਪਿਆਓ ਇੱਕਦਮ। ਅਤੇ deworming ਆ ਜਿਹੜੀ, ਉਹ ਟਾਈਮ ਟਾਈਮ 'ਤੇ ਕਰਦੇ ਰਹੋ। deworming ਮੈਂ ਤੁਹਾਨੂੰ ਦੱਸ ਦਿੰਦਾ, ਰਾਤ ਇੱਕ ਭਰਾ ਦਾ ਨੌ ਵਜੇ ਫੋਨ ਆਇਆ ਸੀ, ਇਹੀ ਕਾਰਨ ਆ ਵੀ ਫੋਨ ਬੰਦ ਕਰਨਾ ਪੈਂਦਾ। ਕਈ ਤਾਂ ਦਸ ਵਜੇ ਵੀ ਕਰ ਲੈਂਦੇ ਆ। ਸਾਡਾ ਪਿੰਡਾਂ ਦਾ ਮਾਹੌਲ ਆ, ਅਸੀਂ ਸਾਝਰੇ ਸੌਣ ਵਾਲੇ ਬੰਦੇ ਆ। deworming ਕੀ ਆ? ਤੁਸੀਂ ਉਹਨੂੰ ਗੋਲੀ ਨਾਲ ਵੀ ਕਰ ਸਕਦੇ ਹੋ, ਪਾਊਡਰ ਨਾਲ ਵੀ ਕਰ ਸਕਦੇ ਹੋ, ਠੀਕ ਹੈ, ਲਿਕੁਇਡ ਨਾਲ ਵੀ ਕਰ ਸਕਦੇ ਹੋ, ਪੇਸਟ ਨਾਲ ਵੀ ਕਰ ਸਕਦੇ ਹੋ। ਸਾਰੇ ਹੀ ਆਪਦੀ ਜਗ੍ਹਾ ਬੈਟਰ ਨੇ। ਡੀਵਾਰਮਰ is ਡੀਵਾਰਮਰ। ਇਹਦੇ 'ਚ ਕੁਛ ਵੀ ਇਹ ਨਹੀਂ ਹੈਗਾ ਵੀ ਘੋੜੇ ਲਈ ਉਹ ਨਹੀਂ ਬਣਿਆ ਹੋਇਆ, ਘੋੜੇ ਲਈ ਆਹ ਨਹੀਂ ਬਣਿਆ ਹੋਇਆ। ਉਹ ਜਿਹੜੀ ਗੇਮ ਆ, ਤੁਹਾਨੂੰ ਪਤਾ ਹੀ ਲੱਗ ਜਾਂਦਾ ਜਦੋਂ ਤੁਸੀਂ ਇੱਕ ਦੋ ਵਾਰੀ ਖੇਡ ਲੈਂਦੇ ਹੋ। ਕੋਈ ਵੀ ਡੀਵਾਰਮਰ ਆ, ਉਹਨੂੰ ਸੇਫ ਅਤੇ ਸਿਕਿਉਰ ਤਰੀਕੇ ਨਾਲ ਦੇਣਾ ਚਾਹੀਦਾ। ਸੇਫ ਕੀ ਹੈ? ਇੱਕ ਤਾਂ ਉਹਦੀ ਡੋਜ਼ ਕੈਲਕੂਲੇਟ ਕਰਕੇ ਦਿਓ, ਜ਼ਿਆਦਾ ਓਵਰ ਬੋਡੀ weight, ਮਤਲਬ ਬੋਡੀ weight ਤੋਂ ਓਵਰਡੋਜ਼ ਨਾ ਦਿਓ, ਠੀਕ ਹੈ। ਉਸ ਤੋਂ ਇਲਾਵਾ ਜਿਹੜੀਆਂ ਪ੍ਰੈਗਨੈਂਟ ਘੋੜੀਆਂ ਨੇ, ਕਈ ਸਾਲਟ ਨੇ ਜਿਹੜੇ ਉਹਨਾਂ ਨੂੰ ਦਿੱਤੇ ਨਹੀਂ ਜਾਂਦੇ, ਜਿਵੇਂ ਅਲਬੈਂਡਾਜ਼ੋਲ ਆ, ਉਹ ਪ੍ਰੈਗਨੈਂਸੀ ਘੋੜੀ 'ਤੇ ਅਵੋਇਡ ਕਰੋ। ਬਹੁਤ ਸਾਰੀਆਂ ਬੋਲਸ ਨੇ ਜਿਹੜੀਆਂ ਪ੍ਰੈਗਨੈਂਸੀ ਸੇਫ ਆਉਂਦੀਆਂ ਨੇ, ਜਿਵੇਂ ਫਲਮੈਂਡਾਜ਼ੋਲ ਆ, ਹੋਰ ਬਹੁਤ ਸਾਰੇ ਕੰਬੀਨੇਸ਼ਨ ਨੇ ਜਿਹੜੇ ਤੁਸੀਂ ਦੇ ਸਕਦੇ ਹੋ।
ਠੀਕ ਹੈ ਜੀ, ਇਹ deworming 'ਤੇ ਹੋ ਗਈ ਗੱਲ, ਕੋਲਿਕ 'ਤੇ ਹੋ ਗਈ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਲਾਈਕ ਕਰਿਓ, ਕਮੈਂਟ ਕਰਿਓ। ਠੀਕ ਹੈ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਹੁਣ ਜਿਹੜੀਆਂ ਅਗਲੀਆਂ ਵੀਡੀਓ ਨੇ ਉਹ ਗਾਇਨੀ 'ਤੇ ਆਉਣਗੀਆਂ ਅਤੇ ਬਣੇ ਰਹਾਂਗੇ ਨਾਲ ਤੁਹਾਡੇ। ਠੀਕ ਹੈ ਦੋਸਤੋ।